ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਸੀਂ ਜਾ ਰਹੇ ਹਾਂ ਜੀ ਤਿਆਰ ਹੋ ਕੇ ਪਿੰਡ ਨੂੰ।
ਕਹਾਂ ਚੱਲੇ?
ਮੇਰੇ ਪੇਕਿਆਂ ਨੂੰ।
ਮੇਰੇ ਪੇ ਕਿਉਂ ਚੱਲੇ ਆ?
ਪਿੰਡ ਨੂੰ ਚੱਲੇ ਹਾਂ ਜੀ ਅਸੀਂ, ਪਿੰਡ ਨੂੰ ਜੀ। ਕਈ ਦਿਨਾਂ ਦਾ ਨਾ ਮੇਰਾ ਦਿਲ ਕਰਦਾ ਸੀ ਪਿੰਡ ਜਾਣ ਨੂੰ, ਤੇ ਫਿਰ ਡਾਕਟਰ ਸਾਹਿਬ ਕਹਿੰਦੇ ਚੱਲ ਮੈਂ ਤੈਨੂੰ ਛੱਡਿਆ ਨਾ, ਥੋੜ੍ਹੇ ਦਿਨ ਮੈਂ ਰਹਿ ਕੇ ਆਵਾਂਗੀ ਮੇਰੇ ਪੇਕੇ ਪਿੰਡ। ਤੇ ਪਹਿਲਾਂ ਅਸੀਂ ਜੱਲੇ ਜਾਵਾਂਗੇ, ਫਿਰ ਉਸ ਤੋਂ ਬਾਅਦ ਅਸੀਂ ਜਾਵਾਂਗੇ ਜੀ ਮੇਰੇ ਪਿੰਡ ਨੂੰ। ਚਲੋ ਜੀ ਤੁਸੀਂ ਵੀ ਸਾਡੇ ਨਾਲ ਨਾਲ ਪਿੰਡ ਦੀ ਸੈਰ ਕਰਨ। ਲਓ ਜੀ ਅਸੀਂ ਪਹੁੰਚ ਗਏ ਹਾਂ ਜੀ ਪਿੰਡ, ਤੇ ਲੱਗੀ ਹੋਈ ਹਾਂ ਮੈਂ ਸਾਗ ਤੋੜਨ, ਕਿਉਂਕਿ ਮੇਰੇ ਪੇਕੇ ਘਰ ਨੂੰ ਅਸੀਂ ਲੈ ਕੇ ਜਾਵਾਂਗੇ ਸਾਗ। ਜੀ। ਹੁਣ ਅਸੀਂ ਜਾ ਰਹੇ ਹਾਂ ਜੀ ਮੇਰੇ ਪੇਕੇ ਪਿੰਡ ਨੂੰ। ਜੱਲੇ ਤੋਂ ਅਸੀਂ ਸਾਗ ਸੂਗ ਲੈ ਕੇ ਚੱਲੇ।
ਮੇਰੇ ਪੇਕਿਆਂ ਤੋਂ।
ਚੱਲੇ। ਇੱਕ ਮੇਰੀ ਦਰਾਣੀ ਹੈ ਨਹੀਂ ਸੀਗੀ ਘਰ, ਉਹ ਆਪਣੇ ਪੇਕਿਆਂ ਨੂੰ ਗਏ ਹੋਏ ਸੀ, ਤੇ ਇਸ ਕਰਕੇ ਅਸੀਂ ਫਿਰ ਜ਼ਿਆਦਾ ਟਾਈਮ ਰੁਕੇ ਨਹੀਂ ਹੈ ਕਿ ਸਾਗ ਤੋੜ ਕੇ ਬਸ ਅਸੀਂ ਆਪਣਾ ਹੁਣ ਚੱਲ ਪਏ ਹਾਂ ਪਿੰਡ ਨੂੰ। ਸ਼ਾਮ ਬਸ ਢਲਣ ਵਾਲੀ ਹੈ।
ਫਿਰ ਮੁਝੇ ਪਹੁੰਚਣਾ
ਹੈਂ ਹੁਣ ਤਾਂ ਤੁਹਾਨੂੰ ਬਹੁਤ ਹਨੇਰਾ ਹੋ ਜਾਣਾ, ਤੁਸੀਂ ਰਹਿ ਪਿਓ।
ਹਨੇਰਾ ਨੂੰ।
ਉਹ ਜੀ ਪਹੁੰਚ ਗਏ ਜੀ ਅਸੀਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ। ਬਹੁਤ ਅੱਜ ਰਸ਼ ਹੈਗਾ, ਸੰਡੇ ਤੇ ਅੱਜ ਸੰਗਰਾਂਦ ਵੀ ਹੈਗੀ ਹੈ, ਬਹੁਤ ਜ਼ਿਆਦਾ ਰਸ਼ ਹੋਇਆ ਹੈ।
ਥੱਲੇ ਕਾਹਦੇ ਪਾਉਂਗੀ?
ਲਓ ਜੀ, ਪਹੁੰਚ ਗਏ ਜੀ ਅਸੀਂ ਮੇਰੇ ਪੇਕੇ ਘਰ।
ਬਸ ਤੂੰ ਤੂੰ ਅਮਰਤ ਛਕਿਆ, ਤੇਰਾ ਕੋਈ ਫਾਇਦਾ ਨਹੀਂ ਹੈਗਾ।
ਇਹ ਹੈਗਾ ਜੀ ਮੇਰੇ
ਕਿਉਂ?
ਕਿਉਂ ਆਹ ਦਿਨਾਂ 'ਚ ਆਹ ਦਿਨਾਂ 'ਚ ਸਾਰੇ ਸ਼ਹੀਦੀ ਦਿਨਾਂ 'ਚ ਸਾਰੇ ਥੱਲੇ ਪੈਂਦੇ ਨੇ।
ਥੱਲੇ ਗੁਰਦੁਆਰੇ ਚ ਪਾਉਂਗੀ ਜਾ ਕੇ। ਥੱਲੇ ਚੂਹੇ ਨੇ ਭਾਈ।
ਬਸ ਚੂਹੇ ਬ- ਬਾਹਰ ਕੱਢੋ।
ਤੂੰ ਤੂੰ ਥੱਲੇ ਪਿਆ
ਨਾ ਮੈਂ ਤਾਂ ਦੰਦੀ ਆ
ਕੋਈ ਨਹੀਂ ਤੇਰੇ
ਕਰੇਗਾ?
ਆ ਮੇਰੀ ਸਾਰੀ
ਹੈ।
ਤੂੰ ਥੱਲੇ ਪਿਆ ਕਰੇਗਾ?
ਉਂਗਲੀ ਇੱਕ।
ਮੈਂ ਤਾਂ ਪੈਂਦਾ, ਮੈਂ ਤਾਂ ਸੱਤ ਤਰੀਕ ਦਾ ਪੈਂਦਾ ਥੱਲੇ।
ਅੱਛਾ, ਵਾਹ, ਵੈਰੀ ਗੁੱਡ।
ਮੇਰਾ ਤਾਂ ਆਸਣ ਥੱਲੇ ਲਾਇਆ ਹੋਇਆ, ਬੈੱਡ ਤੇ ਭੂਤਾਂ ਪੈਂਦੀਆਂ ਨੇ।
ਸਾਡੇ ਤਾਂ ਚੂਹੇ ਆਉਂਦੇ ਨੇ ਭਾਈ।
ਕਹਿੰਦਾ ਬੈੱਡ ਤੇ ਭੂਤਾਂ ਪੈਂਦੀਆਂ ਨੇ।
ਆਹੋ ਫਿਰ ਮੈਂ ਤਾਂ ਥੱਲੇ ਪੈਂਦਾ।
ਵਧੀਆ ਹੈ ਆ ਸਾਗ ਕਰਾ।
ਚਲੋ ਜੀ ਆਪਾਂ, ਹਾਂ, ਉਹਨਾਂ ਦੇ ਗੋਡੇ।
ਦੋ ਕਿਲੋ ਵਜਨੀ ਘਟ ਜੂ ਤੇਰਾ।
ਓਏ ਕੰਜਰਾ, ਪਹਿਲਾਂ ਕਿਉਂ ਕਰੀਆਂ ਨੂੰ ਮੈਂ
ਕਿੱਦਣ? ਉਹ ਪਹਿਲਾਂ ਕੀ, ਅਸੀਂ ਤਾਂ ਬਹੁਤ ਫੌਜਾਂ ਨੇ ਜਾਣਾ। ਮੈਂ ਕੱਲਾ ਜੇ ਆਹ ਦੇਖ ਲੈ, ਮੇਰੇ ਰਾੜ ਪਈ ਹੋਈ ਆ, ਮੈਂ ਨਹੀਂ ਜਾਣਾ ਵਾ ਰਾੜ ਨਾਲ ਲੈ ਕੇ ਲੱਤ 'ਚ।
ਉਹ ਚੱਲ ਕੋਈ ਨਾ, ਇੰਨਾ ਨੀ ਉਹ ਕਰੀਦਾ। ਵਗ ਜੀ, ਵਧੀਆ ਗੱਲ ਆ।
ਲੈ ਜਾਣਾ ਆਪਾਂ ਵੀਹ ਤਰੀਕ ਨੂੰ ਆਪਾਂ।
ਜਾਣਾ ਵਗ ਜੀ, ਮੈਂ ਤਾਂ ਆਪ ਕਹਿੰਦੀ ਆ, ਵਧੀਆ ਗੱਲ ਆ ਭਾਈ।
ਇਹਨੂੰ ਕਹਿਣਾ ਕਿ ਤੈਨੂੰ ਚੱਲੀ
ਕਿੱਟੀ ਕੀ ਬਣਾ ਰਿਹਾ? ਪੁਲਾਓ?
ਡੋਡੇ, ਪਤਾ ਨਹੀਂ ਕੀ ਬਣਾਉਂਗਾ, ਪਲਾਓ।
ਅੱਛਾ, ਸਬਜ਼ੀਆਂ ਕੱਟਣ ਲੱਗਿਆ ਹੈ ਕਿ ਸਬਜ਼ੀਆਂ ਕੱਟਣ ਲੱਗਿਆ ਹੈ?
ਉਧਰਲਾ ਪਾਸਾ ਮੈਨੂੰ ਲੋਟ ਆ, ਤਾਂ ਮੈਂ ਕਹਿੰਦੀ ਸੀ ਉਧਰ ਮੈਂ ਖੜਨਾ ਕਿੱਟੀ।
ਵਾਹ।
ਸਬਜ਼ੀਆਂ
ਵੈਜ ਹੀ।
ਵੈਜ ਵੈਜ ਪੁਲਾਓ ਬਣਾਉਣਾ, ਵੈਜ ਪੁਲਾਓ।
ਮੈਂ ਵੱਧ ਸਬਜ਼ੀ ਬਣਾਉ ਪਲਾਓ।
ਅੱਛਾ, ਤਾਈ ਨੂੰ ਦੇ ਦਿੰਦੀ ਵੀ ਇਹੋ ਕੱਪੜੇ।
ਹਾਂ, ਮੈਂ ਬਿਸਕੁਟ ਜਿਹਾ ਕਿੰਨਾ ਵਧੀਆ।
ਚੱਲ ਤੇਰੇ ਲਈ ਤਾਂ ਚੰਗਾ ਹੀ ਆ, ਜਿੱਧਰ ਨੂੰ ਮਰਜ਼ੀ ਹੋ ਜਾ।
ਹਾਂ।
ਲਓ ਜੀ, ਅਸੀਂ ਚੁੱਲ੍ਹੇ 'ਚ ਅੱਗ ਬਾਲ ਲਈ ਹੈ ਅਤੇ ਹੁਣ ਅਸੀਂ ਬਣਾ ਰਹੇ ਹਾਂ ਜੀ ਸਾਗ। ਅੰਦਰ ਭਾਬੀ ਜੀ ਮੇਰੇ ਮਸ਼ੀਨ ਦੇ ਉੱਪਰ ਸਾਗ ਕੱਟੀ ਜਾਂਦੇ ਨੇ ਅਤੇ ਮੈਂ ਇੱਧਰ ਫਿਰ ਪਤੀਲੇ 'ਚ ਲਿਆ ਲਿਆ ਕੇ ਪਾਈ ਜਾਂਦੀ ਹਾਂ ਕੱਟਿਆ ਹੋਇਆ ਸਾਗ। ਮੈਂ ਭਾਬੀ ਨੂੰ ਕਿਹਾ, ਮੈਂ ਕਿਹਾ ਤੁਸੀਂ ਵੀ ਨਾ ਤੌੜੀ ਲੈ ਕੇ ਆਵੋ, ਜਾਂ ਚੁੱਲ੍ਹੇ 'ਤੇ ਸਾਗ ਵਗੈਰਾ ਬਣਾਉਣਾ ਹੁੰਦਾ ਫਿਰ ਤਾਂ ਤੌੜੀ ਦੇ ਵਿੱਚ ਬਣਾਵੋ। ਕਹਿੰਦੇ ਸੀ, ਕਹਿੰਦੇ ਮੈਂ ਨਾ ਤੌੜੀ ਲੈ ਕੇ ਆਵਾਂਗੀ, ਪਰ ਕਹਿੰਦੇ ਛੋਟੇ ਮੂੰਹ ਵਾਲੀ ਮਿਲਦੀ ਹੈ ਇੱਥੇ, ਮੈਂ ਵੱਡੇ ਮੂੰਹ ਵਾਲੀ ਜਿਹੜੀ ਹੈਗੀ ਆ ਉਹ ਤੌੜੀ ਲੈਣੀ ਹੈ। ਤੌੜੀ ਦਾ ਸਾਗ ਵੈਸੇ ਵੀ ਬੜਾ ਸਵਾਦ ਬਣਦਾ ਏ, ਪਰ ਸਾਡੇ ਤਾਂ ਇੱਥੇ ਮੇਰੇ ਪੇਕਿਆਂ ਦਾ ਸਾਗ ਘਰ ਦਾ ਮੈਨੂੰ ਤਾਂ ਇੰਨਾ ਸਵਾਦ ਲੱਗਦਾ ਹੁੰਦਾ ਨਾ ਵੀ ਮਤਲਬ ਇੱਦਾਂ ਦਾ ਟੇਸਟ ਕਿਤੇ ਵੀ ਨਹੀਂ ਮਿਲ ਮਿਲ ਸਕਦਾ ਹੈਗਾ, ਜਿੰਨਾ ਟੇਸਟੀ ਸਾਗ ਸਾਡੇ ਇੱਥੇ ਘਰਾਂ ਘਰ ਵਿੱਚ ਬਣਦਾ ਏ। ਅਤੇ ਜੋ ਸਾਗ ਨਾ ਮੇਰੇ ਮੰਮੀ ਬਣਾਉਂਦੇ ਹੁੰਦੇ ਸੀਗੇ, ਇੰਨਾ ਟੇਸਟੀ ਸਾਗ, ਬਸ ਉਹੀ ਟੇਸਟ ਸਾਡੇ ਘਰ ਵਿੱਚ ਇੱਥੇ ਹਮੇਸ਼ਾ ਤੋਂ ਉਹੀ ਸਵਾਦ ਚੱਲਿਆ ਆ ਰਿਹਾ ਸਾਗ ਦਾ। ਅਤੇ ਇਸ ਕਰਕੇ ਮੈਨੂੰ ਤਾਂ ਇਹ ਖਾਸ ਕਿਸਮ ਦਾ ਬਸ ਟੇਸਟ ਹੁੰਦਾ ਏ ਸਾਗ ਦਾ, ਜਿਹੜਾ ਮੈਨੂੰ ਇੱਥੇ ਆ ਕੇ ਹੀ ਮਿਲਦਾ ਟੇਸਟ। ਮੈਂ ਬਣਾਉਣ ਦੀ ਕੋਸ਼ਿਸ਼ ਕਰ ਦਿੰਦੀ ਹਾਂ, ਥੋੜ੍ਹਾ ਬਹੁਤ ਚੱਲ ਬਣ ਜਾਂਦਾ ਮੇਰਾ ਵੀ, ਪਰ ਇੱਦਾਂ ਨਾ ਵੀ ਉੱਥੇ ਹੁਣ ਸ਼ਹਿਰਾਂ ਦਾ ਸਾਗ ਹੁੰਦਾ ਇਸ ਕਰਕੇ।
ਲੋਟ ਹੁੰਦਾ ਬਾਹਰ।
ਸਾਗ ਦੀ ਵਿਚਾਰੀ ਵੀਡੀਓ ਨਾਲ ਨਾਲ ਦੀ ਵੀਡੀਓ ਬਣਾਈ ਜਾਂਦੀ ਆ।
ਇੱਧਰ ਭਾਬੀ ਜੀ ਲੱਗੇ ਹੋਏ ਨੇ ਜੀ ਮਸ਼ੀਨ 'ਤੇ ਸਾਗ ਕੱਟਣ, ਮੈਂ ਇੱਥੇ ਲਿਜਾ ਲਿਜਾ ਕੇ ਪਾਈ ਜਾਂਦੀ ਹਾਂ ਬਾਹਰ।
ਇਹ ਖਾਏ ਖਾਮੀ ਕਾਤੇ ਕੱਢਣ ਲੱਗ ਗਿਆ।
ਥੋੜੀ ਜਗ੍ਹਾ ਤਾਂ ਰੱਖਾ ਹੁਣ ਦੇਖਣ ਨੂੰ।
ਨਹੀਂ।
ਇੱਕ ਆ ਜਿਹੜੀ ਪਾਲਕ ਆ, ਇਹ ਵੀ ਜਾਮ ਹੁੰਦੀ ਆ ਵੱਧ ਵਿੱਚ।
ਆਏ ਕੁੱਕਰ ਚ ਧਰਦਾ ਤੂੰ?
ਉਹ ਚੁੱਲ੍ਹੇ ਤੇ ਜਾਂਦਾ ਨਾ, ਕਰਨਾ ਤਾਂ ਚੁੱਲ੍ਹੇ ਤੇ ਆ।
ਮੈਂ ਕਹਿੰਦੀ ਕੁੱਕਰ ਦਾ ਛੋਟਾ ਜਿਹਾ।
ਨਹੀਂ, ਵੱਡਾ ਵੀ ਹੈਗਾ। ਆਏ ਪਾਉਣੇ ਨੇ ਫਿਰ ਤਾਂ ਠੀਕ ਪੈ ਵਗ ਜਾਂਦਾ।
ਹੁਣ ਫੇਰ ਬਣਾ ਕੇ ਆਲਣ ਕਾਏ ਵਜੇ ਪਾਵੇਂਗੀ?
ਰਿੱਝੀ ਜਾਊ।
ਤੈਨੂੰ ਰੱਖ ਕੇ ਬਣਾਓ ਸਾਗ। ਹਾਂ। ਬੇਟਾ।
ਲਓ ਜੀ, ਸਾਡਾ ਸਾਗ ਬਣ ਗਿਆ ਹੈ ਜੀ।
ਮੈਂ ਤਵਾ ਧੋ ਕੇ ਲਿਆਵਾਂ ਫਿਰ।
ਹੁਣ ਲੱਗੇ ਹੋਏ ਨੇ ਭਾਬੀ ਜੀ ਆਲਣ ਪਾਉਣ ਮੱਕੀ ਦੇ ਆਟੇ ਦਾ।
ਇਹ ਰੋਸ਼ਨੀ
ਆ ਲੈ ਫੜ ਮੰਮੀ।
ਲੈ, ਇੱਥੇ ਰੱਖ ਦੇ। ਊਂ ਮੈਂ ਤੋਂ ਫੜਿਆ ਨੀ ਜਾਣਾ, ਤੇਰੇ ਤੋਂ ਡੁੱਲ ਜੂਗਾ। ਜੇ ਤਾਂ ਭਾਈ ਕਦੀ ਰੋਟੀ ਖਾਣੀ ਆ ਤਾਂ ਤਾਂ ਮੈਂ ਤੁਹਾਡੀ ਲਾਹਾਂ, ਨਹੀਂ ਤੜਕੀ ਤਾਜ਼ੀਆਂ ਲਾਹੂੰ ਮੈਂ। ਬਸ ਆਪਣੀਆਂ ਤਿੰਨਾਂ ਦੀਆਂ ਲਾ ਲੈਣ। ਪੁੱਛ ਕੇ ਦੱਸਦੀ ਕਿੱਟੀ ਤੋਂ। ਬੈਠਣਾ ਬਹਿ ਜਾ। ਕੜਛੀ ਮਾੜਾ ਜਿਹਾ ਦੇਖ ਲੈਂਦੇ ਨੂਣ ਮਿਰਚ। ਚੱਲ ਲੈ ਕੇ ਆਉਂਦੇ ਧਰ ਕੇ। ਇਹ ਕਿਹੜੇ ਟਾਈਮ ਨਹਾਉਣ ਲੱਗਿਆ
ਸਨੀ।
ਤੂੰ? ਅੱਗ ਨਾ ਹਜੇ ਜਾਲੀ, ਮੈਂ ਢੱਕਣ ਲਿਆਵਾਂ ਧੋ ਕੇ। ਕਾਲਾ ਹੋ ਜਾਂਦਾ ਹੈ। ਮੈਂ ਉੱਤੇ ਨਾ ਸਿੱਟਾ ਪਾ ਦੇ, ਬਾਅਦ ਚ ਲਾ ਲੈਂਦੇ ਅੱਗ। ਆ ਸਾਗ ਮੁੱਲ ਪਏ ਤੇ ਦੋ ਨਿੱਕੇ ਨਿੱਕੇ ਲਿਆਈ ਸੀ, ਤੂੰ ਵੀ ਤਾਂ ਤੇਰਾ ਪਾਪਾ ਹੀ ਲਿਆਇਆ। ਓਏ ਹੋਏ, ਖਰਚਣਾ ਦੂਆ ਲੈਣਾ ਤੇ ਚਿਮਟਾ। ਚੱਲ ਇਹ ਕਰ ਦੇਖਾਂ ਮੈਂ ਕਿਹਾ ਮਾੜਾ ਜਿਹਾ। ਸਾਗ ਨਹੀਂ ਲੋਕ ਦਿੰਦੇ ਇੱਥੇ ਤਾਂ, ਤੋੜਨ ਹੈ ਹੀ ਨਹੀਂ ਬੱਲੀ, ਕਿਸੇ ਦੇ ਡੰਗਰ ਨਹੀਂ, ਸਾਗ ਵੀ ਨਹੀਂ। ਦੱਸ ਕੀ ਅਗਲਾ ਕਰੂਗਾ? ਬੀਜਦਾ ਹੀ ਨਹੀਂ ਕੋਈ। ਤੋੜ ਲੈ ਕੇ ਦੋ ਵਾਰ ਮੁੱਲ ਧਰ ਲਿਆ ਸੀ। ਮੈਂ ਕਿਹਾ ਮਗਰ ਦੀ ਧਰ ਦਿੰਦੇ। ਹੁਣ ਲੱਗ ਗਈ ਨਰੇਗਾ 'ਚ। ਮੈਨੂੰ ਕਹਿ ਕੇ ਗਈ ਸੀ, ਕਹਿੰਦੀ ਚਾਚੀ ਤੂੰ ਸਾਗ ਸੂਗ ਬਣਾ ਲਾ। ਮੈਂ ਕਿਹਾ ਲਿਆ ਨਹੀਂ।
ਹੂੰ।
ਇਹਨੂੰ ਹੁਣ ਕਹਿਣਾ ਵੀ ਚੁੱਲ੍ਹੇ।
ਖਾ ਲੈ।
ਬਣਾਉਣਾ ਕਿੰਨਾ ਕੁ?
ਬਸ ਬਣਾਈ ਚੱਲ, ਥੋੜੀ ਦੇਰ ਬਣਾ ਦੇ। ਆਂਦੀ ਹੈ ਨਾ ਪੂਰੀ ਵੀਡੀਓ?
ਹਾਂ।
ਰੋਟੀ ਦੀ ਆਉਂਦੀ ਆ ਪੁੱਤ?
ਹੂੰ, ਆਉਂਦੀ ਆ।
ਬੂਆ ਦੀ ਆਉਂਦੀ ਆ?
ਹਾਂ, ਆਉਂਦੀ ਆ, ਸਾਰਿਆਂ ਦੇ ਆਉਂਦੀ ਆ ਦਾਦੀ।
ਮੇਰੀ ਵੀ ਆਉਂਦੀ ਆ?
ਹਾਂ।
ਮੇਰੀ ਤਾਂ ਕੀ ਲੈਣਾ।
ਨਹੀਂ, ਚੱਲ ਵਧੀਆ, ਬੈਠੀ ਆ, ਰੋਟੀ ਬਣਾਉਂਦੀ ਆ।
ਡੰਡਾ ਹਿਲਦਾ।
ਅੱਛਾ।
ਅੱਛੇ ਤੋਂ ਆ ਰਹੀ ਆ। ਅੱਛਾ, ਹਾਂ, ਤੂੰ ਦੇਸੀ ਲੱਗਿਆ।
ਕੀ ਲੱਗਿਆ?
ਦੇਸੀ ਲੱਗਿਆ ਤੇਰੀ ਮੰਮੀ ਦਾ, ਉਹਦੇ ਪਿੱਛੇ ਪਿੱਛੇ ਘੁੰਮਦਾ ਰਹਿੰਦਾ।
ਹਾਏ ਨੀ ਮੈਂ ਮਰ ਜਾਂਦਾ, ਗੱਲਾਂ ਪਤਾ ਨਹੀਂ ਕਿੱਥੇ ਆਉਂਦੀਆਂ ਨੇ, ਮੈਂ ਤਾਂ ਹੈਰਾਨ ਆ ਕਹਿੰਦੀ ਆ। ਕਹਿੰਦੀ ਮੇਰੀ ਮੰਮੀ, ਮਾਂ ਕਹਿੰਦੀ ਆ, ਮੈਂ ਤਾਂ ਤੈਨੂੰ ਮੰਮੀ ਕਹਿੰਦੀ ਆ,
ਹਾਂ।
ਤੈਨੂੰ ਤਾਂ ਮੈਂ ਜਾਨ ਤੋਂ
ਹਾਂ,
ਤੂੰ ਕਹਿੰਦੀ ਕਾਹਤੇ ਲੜਦੀ ਆ?
ਪਿਆਰ ਕਰਦੀ, ਜਾਨ ਤੋਂ। ਹਮ, ਤੇਰੇ
ਸਹੀ ਗੱਲ ਆ।
ਜੇ ਦਾਦੀ ਕਹਿੰਦੀ ਹੈ।
ਬਾਲ ਬਹੁਤ
ਮੈਂ ਅੱਜ ਮੱਖਣ ਨੂੰ ਕਿਹਾ, ਮੇਰੀ ਪੋਤੀ ਵਰਗੀ ਨਹੀਂ ਕਿਸੇ ਦੀ ਪੋਤੀ ਹੋਣੀ।
ਹਾਂ।
ਮੈਂ ਚਾਹੇ ਕੁੱਟਾਂ, ਚਾਹੇ ਕੁਛ ਕਰਾਂ, ਮੈਂ ਕਿਹਾ ਮੈਨੂੰ ਪਿਆਰ ਬੜਾ ਕਰਦੀ ਆ।
ਟੁਕੂ ਟੁਕੂ, ਆਪ ਬਹੁਤ ਅੱਛੇ ਹੋ।
ਆਪਦੇ ਨਾਨੇ ਨੂੰ ਵੀ ਇੱਕ ਵਾਰ ਕਹਿਤਾ।
ਟੁਕੂ ਟੁਕ
ਹਾਂ, ਵਿੱਚ ਜਿਵੇਂ ਮਿਲਾਵਟ ਕਾਸੇ ਦੀ ਹੈ ਨਾ, ਹੈਗੀ ਤਾਂ ਥੈਲੀ ਦੀ।
ਹਾਂ, ਆ ਇੰਨਾ ਮਲਦੀ ਆ, ਮਲ ਲੱਗਦਾ ਵੀ ਬਹੁਤ ਮਲਿਆ ਗਿਆ ਆ, ਜਾਂ ਬਣਾਉਣੀ ਆ ਫੇਰ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ।
ਦੂ ਦੂ ਦੂ।
ਥੱਲੇ ਹੀ ਨਹੀਂ ਨਾ ਇਹ ਉਹ ਪਤਾ ਨਹੀਂ ਕਾਹਤੇ।
ਲੈ ਆ ਦੇ।
ਹੂੰ। ਮੈਂ ਉਹ ਤੇ ਲਾਉਣੀ ਹੁੰਦੀ ਹਾਂ, ਫਿਰ ਮੈਂ ਤਾਂ ਕਣਕ ਦਾ ਪਾ ਲੈਂਦੀ, ਮੈਂ ਤਾਂ ਉੱਥੇ ਖੜ ਕੇ ਮਲ ਦਿੰਦੀ ਹਾਂ ਪੂਰਾ।
ਹੂੰ।
ਖੜੇ ਤੇ ਜ਼ੋਰ ਲੱਗਦਾ, ਬੈਠੇ ਤੇ ਨਹੀਂ ਮਲਿਆ ਜਾਂਦਾ।
ਚੱਲ ਬਸ ਰਹਿਣ ਦੇ ਰਾਜੇ ਫਿਰ।
ਬਸ।
ਹੂੰ।